ਸਰ, ਬਿਕਰਮ ਮਜੀਠੀਆ ਉਹਨਾਂ ਦਾ ਜਿਹੜਾ ਨਾਂ ਆ, ਉਹ ਪਿਛਲੇ 15 ਸਾਲ ਤੋਂ, 20 ਸਾਲ ਤੋਂ ਗੂੰਜ ਰਿਹਾ, ਡਰੱਗ ਮਨੀ ਦੇ ਕੇਸਾਂ 'ਚ ਗੂੰਜ ਰਿਹਾ। ਤੇ ਕਦੇ ਵੀ ਕਦੇ ਤਾਂ ਵੱਡੇ ਵੱਡੇ ਪੋਲੀਟੀਸ਼ੀਅਨ ਉਹਨਾਂ ਤੇ ਇਲਜ਼ਾਮ ਲਾ ਕੇ ਮਾਫੀਆਂ ਮੰਗਦੇ ਨੇ, ਕਦੇ ਵੱਡੀਆਂ ਅਖਬਾਰਾਂ ਮਾਫੀਆਂ ਮੰਗਦੀਆਂ ਨੇ, ਤੇ ਇੱਕ ਹੁਣ ਦੋ ਪਰਚੇ ਨੇ ਸਾਡੇ ਕੋਲ, ਤੇ ਇਹਦੇ ਵਿੱਚ ਕੀ ਹੈ, ਸਾਰਾ ਪ੍ਰੋਸੈਸ ਕੀ ਹੈ ਜੀ, ਇਲਜ਼ਾਮ ਕੀ ਨੇ ਉਹਨਾਂ ਤੇ, ਸੱਚਾਈ ਕੀ ਹੈ?
24/9/2018 ਦੇ ਵਿੱਚ ਅਸੀਂ ਇੱਕ ਫਾਰਮਲ ਕੰਪਲੇਂਟ ਦਿੱਤੀ ਸੀ। ਉਦੋਂ ਡਰੱਗ ਕੇਸ ਹਾਈ ਕੋਰਟ ਵਿੱਚ ਚੱਲ ਰਿਹਾ ਸੀ। ਹਾਈ ਕੋਰਟ ਦੇ ਚੀਫ ਜਸਟਿਸ ਨੂੰ ਵੀ ਦਿੱਤੀ ਸੀ। ਉਸ ਵੇਲੇ ਅਸੀਂ ਉਸ ਵੇਲੇ ਦੀ ਸਪੈਸ਼ਲ ਟਾਸਕ ਫੋਰਸ ਨੂੰ ਵੀ ਦਿੱਤੀ ਸੀ, ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਵੀ ਭੇਜੀ ਸੀ। ਉਹਦੇ 'ਚ ਅਸੀਂ ਕਾਫੀ ਸਪੈਸੀਫਿਕ ਐਲੀਗੇਸ਼ਨ ਲਗਾਏ ਸੀ ਕਿ ਮਿਨਿਸਟਰ ਇੰਚਾਰਜ ਨੇ ਉਸ ਵੇਲੇ ਦੇ ਪ੍ਰੋਟੈਕਸ਼ਨ ਦਿੱਤੀ ਹੈ ਡਰੱਗ ਜਿਹੜੇ ਇੰਟਰਨੈਸ਼ਨਲ ਮੇਜਰ ਡਰੱਗ ਡੀਲਰਸ ਹੈ, ਸਪੈਸ਼ਲੀ ਕੈਨੇਡਾ ਦੇ, ਇੰਡੀਅਨ origin ਦੇ, ਔਰ ਉਹ ਇਨਵੈਸਟੀਗੇਟ ਕੀਤਾ ਜਾਵੇ ਪੱਖ। ਉਸ ਤੇ ਕੁਝ ਐਕਸ਼ਨ ਨਹੀਂ ਹੋਇਆ। ਫਿਰ ਜਦੋਂ ਸਰਕਾਰ ਬਦਲੀ 2021 ਦੇ ਵਿੱਚ, last few months of Congress, ਉਸ ਵੇਲੇ FIR number 2 register ਹੋਇਆ ਨਾਰਕੋਟਿਕਸ ਐਕਟ ਥੱਲੇ। ਉਦੋਂ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਕਿ ਤੁਹਾਡੇ ਕੋਲ ਕੀ ਮਟੀਰੀਅਲ ਹੈ, ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੂੰ। ਉਸ ਵੇਲੇ ਅਸੀਂ ਉਹਨਾਂ ਨੂੰ ਦੋ ਦਰਖਾਸਤਾਂ ਦਿੱਤੀਆਂ। 4 ਮਾਰਚ ਨੂੰ ਇੱਕ ਲੰਬੀ ਦਰਖਾਸਤ ਦਿੱਤੀ।
4 ਮਾਰਚ 2022 ਨੂੰ?
2022 ਨੂੰ।
ਅੱਛਾ ਜੀ।
ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਇਹ ਵੀ ਦਰਖਾਸਤ ਦਿੱਤੀ ਚੀਫ ਸੈਕਟਰੀ ਨੂੰ ਕਿ ਜਿਹੜਾ ਤੁਸੀਂ ਇਨਵੈਸਟੀਗੇਸ਼ਨ ਆਫੀਸਰ ਲਾਇਆ ਹੈ, ਉਹ ਫੇਅਰ ਇਨਵੈਸਟੀਗੇਸ਼ਨ ਨਹੀਂ ਕਰ ਰਿਹਾ।
ਜਿਹੜਾ NDPS act ਦੇ ਵਿੱਚ ਸੀਗਾ।
ਹਾਂਜੀ।
ਹਾਂਜੀ, ਠੀਕ ਹੈ।
ਉਹ ਉਸ ਐਂਗਲ ਤੋਂ ਬਿਲਕੁਲ ਨਹੀਂ ਕਰ ਰਿਹਾ ਕਿ ਕਿਵੇਂ ਪ੍ਰਾਪਰਟੀ ਐਕਵਾਇਰ ਹੋਈ ਹੈ। ਇਹ ਜਾਣਨਾ ਵੀ, ਇਹ ਦੱਸਣਾ ਵੀ ਜ਼ਰੂਰੀ ਹੈ ਕਿ ਮੇਜਰ ਪ੍ਰਾਪਰਟੀਆਂ ਐਸ ਪਰ ਇਸ ਕੰਪਲੇਂਟ ਦੇ ਮੁਤਾਬਿਕ 2007 ਤੋਂ ਲੈ ਕੇ 2016 ਵਿੱਚ ਬਣਾਈਆਂ। 2007 ਤੋਂ 2022 ਤੱਕ Bikram Singh Majithia was a public servant.
ਜੀ, ਮਿਨਿਸਟਰ ਸੀਗੇ, ਹਾਂਜੀ।
MLA ਵੀ ਸੀ, ਮਿਨਿਸਟਰ ਵੀ ਸੀ। ਔਰ ਉਸੇ ਦੌਰਾਨ ਤਕਰੀਬਨ ਸਾਰੀਆਂ ਪ੍ਰਾਪਰਟੀਆਂ ਬਣੀਆਂ। ਇਹਨਾਂ ਦੀਆਂ ਆਪਣੀਆਂ ਦੇਖੋ ਤਾਂ ਇਮੂਵੇਬਲ ਪ੍ਰਾਪਰਟੀਆਂ ਹੈ, ਇਲੈਕਸ਼ਨ ਐਫੀਡੇਵਿਟ ਦੇ ਮੁਤਾਬਿਕ 14 ਪ੍ਰਾਪਰਟੀਆਂ ਇਮੂਵੇਬਲ ਪ੍ਰਾਪਰਟੀਆਂ ਹੈਗੀਆਂ ਇਹਨਾਂ ਦੇ ਬੱਚਿਆਂ ਦੇ, ਵਾਈਫ ਦੀਆਂ ਤੇ ਆਪਣੀਆਂ।
ਅੱਛਾ ਜੀ।
ਉਸ ਤੋਂ ਪਹਿਲਾਂ ਕੋਈ ਨਹੀਂ, ਉਸ ਤੋਂ 2007 ਤੋਂ ਹਾਂ, ਐਟਲੀਸਟ ਐਫੀਡੇਵਿਟ ਵਿੱਚ ਤਕਰੀਬਨ ਇਹਨਾਂ ਦੀ ਜਿਹੜੀ ਪਰਚੇਜ਼ ਹੈ ਇਸ ਦੌਰਾਨ ਬਣੀ ਹੈ।
7 ਚ ਨਹੀਂ ਸੀ ਇਹ। ਬਣੀ ਹੈ, ਠੀਕ ਹੈ ਜੀ।
ਉਸ ਤੋਂ ਪਹਿਲਾਂ ਐਂਸੈਸਟਰਲ ਪ੍ਰਾਪਰਟੀ ਹੋਏਗੀ, ਹੋਰ ਗੱਲ ਹੈ। ਤੇ ਉਸ ਵਿੱਚ ਅਸੀਂ 29 ਪੇਜ ਦੀ ਦਰਖਾਸਤ ਸੀ ਤੇ ਉਹਦੇ ਵਿੱਚ 9000 ਪੇਜਾਂ ਦਾ ਐਵੀਡੈਂਸ ਲਾਇਆ ਸੀ।
ਅੱਛਾ।
ਉਹਦੇ 'ਚ ਅਸੀਂ ਦੱਸਿਆ ਸੀ ਕਿ ਕਿਵੇਂ ਵੈਲਥ ਨੂੰ ਲੀਗਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਆਪਾਂ moneyloundering ਕਹਿੰਦੇ ਹਾਂ।
ਅੱਛਾ ਜੀ।
ਡਰੱਗ ਮਨੀ, ਇਹਨਾਂ ਨੇ ਡਰੱਗ ਡੀਲਰਸ ਨੂੰ ਔਰ ਡਰੱਗ ਮੈਨੂਫੈਕਚਰਰਸ ਨੂੰ ਪ੍ਰੋਟੈਕਸ਼ਨ ਦਿੱਤੀ ਜਾਂ ਉਹਨਾਂ ਦੇ ਪਾਰਟਨਰ ਬਣੇ।
ਫਿਰ ਉਹਨਾਂ ਅੰਡਰ ਪ੍ਰੋਟੈਕਸ਼ਨ ਉਹਨਾਂ ਨੂੰ ਸਿਕਿਉਰਿਟੀ ਗ੍ਰਾਂਟ ਕੀਤੀ। ਮੇਜਰ ਜਿਹੜੇ ਹੈਗੇ, ਉਹਨਾਂ ਦਾ ਨਾਮ ਵੀ ਬੜਾ, ਸੱਤਾ ਕਹਿੰਦੇ ਆ, ਪਿੰਡੀ ਕਹਿੰਦੇ ਆ, ਹੋਰ ਮਿਸ ਚਾਹਲ ਬ੍ਰਦਰਸ ਕਹਿੰਦੇ ਆ, ਉਹ ਨੋਨ ਨੋਨ ਬੰਦੇ ਆ ਇੰਟਰਨੈਸ਼ਨਲ ਡਰੱਗ ਡੀਲ ਦੇ ਵਿੱਚ।
ਅੱਛਾ ਜੀ।
ਇਹਨਾਂ ਨਾਲ ਇਹਨਾਂ ਦੇ ਕੋਈ 500-700 ਫੋਟੋਗ੍ਰਾਫਸ ਕਿਸੇ ਸਾਡੇ ਕੋਲ ਅਵੇਲੇਬਲ ਸੀ ਉਸ ਵੇਲੇ, ਅਸੀਂ ਦਿੱਤੀਆਂ ਇਹਨਾਂ ਨੂੰ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ। ਫਿਰ ਅਸੀਂ ਉਹਨਾਂ ਦੀ ਕੰਪਨੀ ਦਾ ਰਿਕਾਰਡ ਕੱਢਿਆ, ਕਿਵੇਂ 2009 ਵਿੱਚ ਇਹਨਾਂ ਦੀ ਜਿਹੜੀ ਬੇਸਿਕ ਪੇਰੈਂਟ ਕੰਪਨੀ ਸੀ, ਉਹ 197 ਕਰੋੜ ਤੇ ਪਲੱਸ 6 ਕਰੋੜ, 2 2000 100 203 ਕਰੋੜ ਡੈਟ ਥੱਲੇ ਸੀ, ਤਾਂ ਉਹਦੇ ਐਸੈਟ ਸੀ ਕੋਈ 25 30 ਕਰੋੜ।
ਕਿਸ ਚੀਜ਼ ਦੀ ਕੰਪਨੀ ਸੀ ਜੀ?
ਇਹਦਾ ਨਾਮ ਤਾਂ ਲਿਖਿਆ ਹੈ ਸਰਾਇਆ ਇੰਡਸਟਰੀਜ਼ ਲਿਮਟਿਡ। ਬਟ ਇਹ ਐਕਸਪੋਰਟ ਕਈ ਕੁਝ ਕਰਦੇ ਸੀ, ਮੈਡੀਸਨ, ਕੈਮੀਕਲਸ ਵੀ।
ਅੱਛਾ ਜੀ।
ਕਿਉਂਕਿ ਜਿਹੜੀ ਕੈਮੀਕਲਸ ਹੈ ਨਾ, ਚਾਹਲ ਦੀਆਂ ਜਿਹੜੀਆਂ ਕੰਪਨੀਆਂ ਸੀ, ਉਹ ਬਿਲਕੁਲ ਉਹੀ ਕੈਮੀਕਲ ਸੀ ਜਿਹੜੇ ਨਾਰਕੋਟਿਕਸ ਡਰੱਗਸ ਹੈ।
ਅੱਛਾ ਜੀ।
ਉਹਨਾਂ ਨੇ ਉਹ ਸਾਰਾ ਜਿਹੜਾ ਕੋਟਾ ਲੈ ਕੇ, ਕੋਟਾ ਦਿੰਦੇ ਹੁੰਦੇ ਨਾ, ਜੇ ਤੁਸੀਂ ਕੋਈ ਮੈਡੀਸਨ ਬਣਾਉਣੀ ਹੋਵੇ ਤਾਂ ਤੁਹਾਨੂੰ ਉਹੀ ਨਾਰਕੋਟਿਕਸ ਐਕਟ ਦਾ ਲੀਗਲ ਕੋਟਾ ਮਿਲ ਜਾਂਦਾ, ਤੁਹਾਨੂੰ ਮਿਲ ਜਾਂਦਾ। ਤੁਸੀਂ ਜੇ ਉਹਨੂੰ ਵੇਚਣ ਦੀ ਬਜਾਏ ਇਲੀਗਲ ਮਾਰਕੀਟ ਵਿੱਚ ਵੇਚਦੇ ਹੋ ਤਾਂ ਤੁਸੀਂ ਬਹੁਤ ਵੱਡਾ ਪ੍ਰੋਫਿਟ ਕਮਾਉਂਦੇ ਹੋ। ਦਵਾਈ ਬਣਾਓਗੇ ਤਾਂ 2 ਰੁਪਏ ਦੀ ਵਿਕੇਗੀ, ਡਰੱਗ ਵੇਚੋਗੇ ਇਲੀਗਲੀ ਤਾਂ 2000 ਦਾ ਵਿਕਦਾ।
ਅੱਛਾ ਜੀ।
ਸੋ ਇਹ ਜਿਹੜਾ 1 into 1000 ਆ, 1 into 2000 multiplication ਹੈ, ਇਹ ਲੀਗਲੀ ਦਵਾਈ ਬਣਾ ਕੇ ਨਹੀਂ ਹੁੰਦਾ, ਇਹ ਇਲੀਗਲ ਡਰੱਗ ਸੇਲਸ ਕਰਕੇ ਹੁੰਦਾ।
ਹੂੰ ਹੂੰ
ਜਾਂ ਤੁਸੀਂ ਬਾਹਰਲੇ ਮੁਲਕਾਂ 'ਚ ਭੇਜੋ।
ਹੂੰ
ਹਲੇ ਉਹ ਹੁਣ ਅਸੀਂ ਇਹ ਵੀ ਦੱਸਿਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਕਿ ਜਿਹੜੇ ਇੱਥੋਂ ਕੰਸਾਈਨਮੈਂਟ, ਇਹਨਾਂ ਕੋਲ ਹੈਲੀਕਾਪਟਰ ਸੀ, ਇਹਨਾਂ ਕੋਲ ਪ੍ਰੋਟੈਕਸ਼ਨ ਸੀ, ਜਦੋਂ ਕੋਸਟ ਤੇ ਜਾਂਦੇ ਸੀ, ਇਹਨਾਂ ਦੇ ਬਾਡੀਗਾਰਡ ਵਗੈਰਾ ਨੇ ਡਿਸਕਲੋਜ਼ ਕੀਤਾ ਸੀ, ਇਹ ਇਨਵੈਸਟੀਗੇਟ ਕਰੋ, ਇਹ ਜਿਹੜੇ ਜਾਂਦੇ ਸੀ ਕਿਹੜੇ ਪੋਰਟ ਵਿੱਚ ਜਾਂਦੇ ਸੀ, ਕਿੱਥੇ ਜਾਂਦੇ ਸੀ, ਕੌਣ ਕੌਣ ਬਾਡੀਗਾਰਡ ਸੀ, ਤਾਂ ਉਹਨਾਂ ਤੋਂ ਕਿਹੜਾ ਕਿਹੜਾ ਸਮਾਨ ਲੈ ਕੇ ਜਾਂਦੇ ਸੀ।
ਜੀ।
ਪਰ ਉਹ ਐਸਪੈਕਟ ਕਹਿਣ ਦੇ ਬਾਵਜੂਦ ਵੀ, ਇੰਨਾ ਐਵੀਡੈਂਸ ਦੇਣ ਦੇ ਬਾਵਜੂਦ ਵੀ ਕੋਈ ਇਨਵੈਸਟੀਗੇਸ਼ਨ ਸਿਰੇ ਨਹੀਂ ਚੜ੍ਹਿਆ।
ਹੂੰ ਹੂੰ
ਫਿਰ ਅਸੀਂ ਚੀਫ ਸੈਕਟਰੀ ਨੂੰ ਇਨਫੋਰਮ ਕੀਤਾ ਕਿ ਤੁਹਾਡਾ ਇਨਵੈਸਟੀਗੇਸ਼ਨ ਬਿਲਕੁਲ ਇਹਨਾਂ ਮੁੱਦਿਆਂ ਤੇ ਕੰਮ ਨਹੀਂ ਕਰ ਰਿਹਾ।
ਜੀ।
ਉਹਦੇ 'ਚ ਅਸੀਂ ਟੇਬਲ ਬਣਾਏ ਕਿਵੇਂ ਸ਼ੈਲ ਕੰਪਨੀਆਂ ਬਣਾਈਆਂ ਗਈਆਂ।
ਨਹੀਂ, ਇਹ ਟੇਬਲ ਤਾਂ ਇੱਕ ਜਿਹੜੀ ਹੁਣ FIR ਹੋਈ ਹੈ ਉਹਦੇ 'ਚ ਵੀ ਬਣਿਆ ਹੋਇਆ।
ਇਹ ਉਸੇ ਟੇਬਲ ਦੀ ਸਿੱਧੀ ਫੋਟੋਕਾਪੀ ਹੈ।
ਅੱਛਾ ਜੀ, ਠੀਕ ਹੈ ਜੀ।
ਉਹਨਾਂ ਨੇ ਥੋੜ੍ਹੀ ਸਾਨੂੰ ਕ੍ਰੈਡਿਟ ਤਾਂ ਨਹੀਂ ਦਿੱਤਾ, ਉਹਨਾਂ ਨੂੰ ਇਮਾਨਦਾਰੀ ਨਾਲ ਦੱਸਣਾ ਚਾਹੀਦਾ ਸੀ, ਇਸ ਕੰਪਲੇਂਟ ਤੇ FIR ਦਰਜ ਕਰਤਾ ਜ਼ਿਆਦਾ ਚੰਗਾ ਹੁੰਦਾ।
ਅੱਛਾ ਜੀ। ਹੂੰ ਹੂੰ
ਸਾਡੀ ਕੰਪਲੇਂਟ ਕੰਪਰੀਹੈਂਸਿਵ ਹੈ, ਇੱਕ ਇੱਕ ਡਿਟੇਲ ਦਿੱਤੀ ਹੋਇਆ ਹੈ, 9000 ਦਾ ਐਵੀਡੈਂਸ ਹੈ, ਬਿਲਕੁਲ ਚਲਾਨ ਹੈ ਡਿਸਪ੍ਰੋਪੋਰਸ਼ਨੇਟ ਐਸੈਟ ਦੇ ਹਿਸਾਬ ਨਾਲ।
ਅੱਛਾ। ਹੂੰ ਹੂੰ
ਅਸੀਂ ਤਾਂ ਉਸ ਵੇਲੇ ਇਹ ਨਹੀਂ ਸੋਚਿਆ ਸੀ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਥੱਲੇ ਕਰੋ, ਅਸੀਂ ਤਾਂ ਉਸ ਵੇਲੇ ਕਹਿ ਰਹੇ ਸੀ ਕਿ ਨਾਰਕੋਟਿਕਸ ਐਕਟ ਥੱਲੇ ਵੀ ਇਹ ਕ੍ਰਾਈਮ ਹੈ, ਇਹ ਇਨਵੈਸਟੀਗੇਟ ਕੀਤਾ ਜਾ ਸਕਦਾ ਹੈ।
ਹੂੰ
ਤੁਸੀਂ ਉਹਨਾਂ ਨੂੰ ਬੁਲਾਓ, ਪੁੱਛੋ, ਡਿਟੇਲ ਦੱਸੋ ਕਿਵੇਂ ਕੰਪਨੀਆਂ, ਕਿਵੇਂ ਇਹਨਾਂ ਦੇ ਐਸੈਟਸ ਵਧੇ ਹੈ, ਕਿਉਂਕਿ ਮੈਥਡ ਉਹੀ ਹੈ ਜਿੱਦਾਂ ਬਾਕੀ ਲੋਕਾਂ ਨੇ ਬਣਾਏ ਹੈ।
ਹੂੰ
ਬਾਦਲ ਪਰਿਵਾਰ ਮੇਜਰ ਕੰਪਨੀਆਂ ਦੇ ਸ਼ੇਅਰ ਹੋਲਡਰ ਸੀ, ਕਿਵੇਂ ਪਹਿਲਾਂ ਹੀ ਕੰਪਨੀ ਬਣਾਉਂਦੇ ਆ, ਫਿਰ ਉਹ ਲੋਨ ਲੈਂਦੇ ਨੇ, ਇਨਵੈਸਟਮੈਂਟ 1 ਲੱਖ ਕਰਦੇ ਨੇ, ਉਹਨਾਂ ਦੇ ਅਨਸਿਕਿਉਰਡ ਲੋਨ ਮਿਲ ਜਾਂਦੇ 2 ਕਰੋੜ, 3 ਕਰੋੜ, ਹਰ ਸਾਲ ਇੱਦਾਂ ਲੋਨ ਵਧੀ ਜਾਂਦੇ। ਫਿਰ ਉਹ ਕੰਪਨੀ ਡਿਫੰਕਟ ਹੋ ਜਾਂਦੀ ਹੈ। ਫਿਰ ਉਹਨਾਂ ਨੇ ਡੰਮੀ ਪਰਸਨ ਰੱਖੇ ਹੋਏ ਜਿਹਨਾਂ ਨੂੰ ਡਾਇਰੈਕਟਰ ਬਣਾ ਕੇ, ਉਹਨਾਂ ਦੇ ਆਪਣੇ ਐਸੈਟਸ ਹੈ ਨਹੀਂ ਕੋਈ, ਬਟ ਡੰਮੀ ਡਾਇਰੈਕਟਰ ਬਣ ਕੇ ਉਹਨਾਂ ਦੇ ਬਿਹਾਫ ਤੇ ਕੰਮ ਕਰਦੇ ਨੇ। ਇਸ ਤਰ੍ਹਾਂ ਇਹ ਮਲਟੀ ਮਿਲੀਨੀਅਰ ਬਣੇ ਨੇ 2007 ਤੋਂ ਲੈ ਕੇ 2016 ਦੇ ਵਿੱਚ।
ਨਹੀਂ।
ਔਰ ਉਦੋਂ ਇਹ ਪਬਲਿਕ ਸਰਵੈਂਟਸ, ਇਹਨਾਂ ਦੀ ਇਨਕਮ ਤਾਂ ਪੱਕੀ ਦਿਖਦੀ ਹੈ। ਜੇ ਇਨਕਮ ਬਿਲਕੁਲ ਲੈਜੀਟੀਮੇਟ ਹੈ, ਤੁਸੀਂ ਇਹ ਪ੍ਰਾਪਰਟੀ ਐਕਸਪਲੇਨ ਹੀ ਨਹੀਂ ਕਰ ਸਕਦੇ। ਚਾਹੇ ਸਟੈਂਡ ਲੈ ਰਿਹਾ ਕਿ ਜੀ ਇਹ ਗੱਲਾਂ ਤਾਂ ਆਲਰੇਡੀ ਸਪੈਸ਼ਲ ਟਾਸਕ ਫੋਰਸ ਕੋਲ ਸੀ, under ਦਾ ਨਾਰਕੋਟਿਕਸ ਐਕਟ, ਮਗਰ ਡਿਸਪ੍ਰੋਪੋਰਸ਼ਨੇਟ ਐਸੈਟ ਵੱਲੋਂ ਤਾਂ ਇਨਵੈਸਟੀਗੇਸ਼ਨ ਹੋਇਆ ਨਹੀਂ।
ਸੀਗੀਆਂ, ਹਾਂਜੀ, ਪੁੱਛੀਆਂ ਜਾ ਚੁੱਕੀਆਂ ਨੇ। ਜੀ।
ਸੋ ਬਿਲਕੁਲ ਜਾਇਜ਼ ਹੈ, ਚਾਹੇ ਮਟੀਰੀਅਲ ਸੇਮ ਹੈ ਔਰ ਮਟੀਰੀਅਲ ਉਹੀ ਹੈ ਜਿਹੜਾ ਅਸੀਂ ਸਪਲਾਈ ਕੀਤਾ ਹੈ, ਬਟ ਸਰਟਨਲੀ ਇਹ ਪਬਲਿਕ ਸਰਵੈਂਟ ਦੇ ਕੋਲ ਉਸ ਦੌਰਾਨ ਇਹ ਜੇ ਕੋਈ ਇੰਨੀ ਵੱਡੀ ਪ੍ਰਾਪਰਟੀਆਂ ਬਣ ਜਾਣ ਤੇ ਉਹਨੂੰ ਐਕਸਪਲੇਨ ਤਾਂ ਕਰਨਾ ਪਏਗਾ।
ਨਹੀਂ, ਪਰ
ਜੇ ਨਹੀਂ ਕਰ ਸਕਦੇ ਤਾਂ ਕੇਸ ਬਣ ਗਿਆ। ਤੇ ਇਸ ਕਰਕੇ ਬਿਲਕੁਲ ਕਹਿਣਾ ਗਲਤ ਹੈ ਕਿ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਜਾਂ ਪੋਲੀਟੀਕਲ ਰੀਜ਼ਨ ਕਰਕੇ ਜਾ ਰਿਹਾ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਜਦ ਇਹ ਮਟੀਰੀਅਲ ਇਸ ਗਵਰਨਮੈਂਟ ਕੋਲ ਸੀ, ਮਾਰਚ 2022 ਦੇ ਵਿੱਚ ਜਦੋਂ ਆਏ, ਸਰਕਾਰ ਬਣਾਈ ਉਹਨਾਂ ਨੇ ਮਈ ਅਪ੍ਰੈਲ ਦੇ ਵਿੱਚ, ਉਹਨਾਂ ਨੂੰ 2 ਸਾਲ ਕਿਵੇਂ ਲੱਗ ਗਏ?
3 ਸਾਲ, ਹਾਂਜੀ।
3 ਸਾਲ ਲੱਗ ਗਏ। 3 ਸਾਲ ਤੁਹਾਨੂੰ ਲੱਗ ਗਏ ਇੱਕ ਫਾਈਲ ਖੋਲ੍ਹਣ ਲਈ, ਜਿਹੜਾ ਮਟੀਰੀਅਲ ਤੁਹਾਡੇ ਕੋਲ ਸੀ। ਜੇ ਕੋਈ ਸੰਸਥਾ ਜਾਂ ਬੰਦਾ ਤੁਹਾਨੂੰ 9000 ਪੇਜ, 9029 ਪੇਜ ਦੇ ਰਿਹਾ ਹੈ, ਜਾਂ ਤਾਂ ਤੁਸੀਂ ਉਹ 'ਤੇ ਐਕਸ਼ਨ ਲਓ ਕਿ ਉਹਨਾਂ ਨੇ ਤੁਹਾਨੂੰ ਝੂਠ ਦੱਸ ਰਿਹਾ। ਤੁਸੀਂ ਉਹਨਾਂ ਨੂੰ ਪੁੱਛਿਆ ਤੱਕ ਨਹੀਂ, ਉਸ ਤੋਂ ਬਾਅਦ ਕੋਈ ਰੈਫਰੈਂਸ ਨਹੀਂ ਆਈ, ਕੋਈ ਸਾਨੂੰ ਲੈਟਰ ਹੀ ਨਹੀਂ ਆਈ। ਐਂਡ ਹੁਣ ਅਚਾਨਕ ਤੁਸੀਂ ਇੱਕ FIR ਦਰਜ ਕਰ ਰਹੇ ਹੋ, ਬਿਲਕੁਲ ਜਾਇਜ਼ ਹੈ, ਮੈਂ FIR ਦੇ ਹੱਕ ਵਿੱਚ ਹਾਂ, ਕਿਉਂਕਿ ਡਿਸਪ੍ਰੋਪੋਰਸ਼ਨੇਟ ਐਸੈਟ ਜੇ ਨਹੀਂ ਐਕਸਪਲੇਨ ਕਰ ਸਕਦੇ, ਇਹਦੇ 'ਚ ਦੇਖੋ, ਕਰਪਸ਼ਨ ਦੇ ਵਿੱਚ ਓਨਸ ਉੱਤੇ ਚਲੇ ਜਾਂਦਾ, ਨਾਰਕੋਟਿਕਸ ਐਕਟ ਵਿੱਚ ਨਹੀਂ ਹੁੰਦਾ।
ਅੱਛਾ ਜੀ। ਪਰ
ਨਾਰਕੋਟਿਕਸ ਐਕਟ ਵਿੱਚ ਤੁਹਾਨੂੰ ਲਿੰਕ ਲਾਉਣਾ ਪੈਂਦਾ ਕਿ ਆਹ ਕ੍ਰਾਈਮ ਹੈ, ਉੱਥੇ ਥੋੜ੍ਹਾ ਬਹੁਤ ਔਖਾ ਓਨਸ ਹੈ। ਸੋ ਮਗਰ ਜੇ ਡਿਸਪ੍ਰੋਪੋਰਸ਼ਨੇਟ ਐਸੈਟ ਬਣ ਜਾਣ, ਇੱਥੇ ਦੂਸਰੇ ਨੂੰ, ਪਬਲਿਕ ਸਰਵੈਂਟ ਨੂੰ ਐਕਸਪਲੇਨ ਕਰਨਾ ਪੈਣਾ ਆਪਣੀ ਇਨਕਮ, ਤੇ ਇਹਦੇ ਵਿੱਚ ਤਾਂ ਫਸ ਜਾਂਦਾ ਬੜੀ ਜਲਦੀ।
ਠੀਕ ਹੈ ਜੀ।
ਸੋ ਇਸ ਕਰਕੇ ਜੇ ਨਾਰਕੋਟਿਕਸ ਦੇ ਲਿੰਕ ਜੇ ਨਹੀਂ ਸਫੀਸ਼ੀਐਂਟ ਐਵੀਡੈਂਸ ਆਇਆ ਜਾਂ ਉਸ ਵੇਲੇ ਦੇ, ਕਿਉਂਕਿ ਕੁਝ ਐਵੀਡੈਂਸ ਤਾਂ ਖਤਮ ਵੀ ਹੋ ਜਾਂਦਾ ਟਾਈਮ ਨਾਲ, ਬਟ ਘੱਟੋ ਘੱਟ ਡਿਸਪ੍ਰੋਪੋਰਸ਼ਨੇਟ ਐਸੈਟ ਤਾਂ ਨਹੀਂ ਨਾ ਬਚ ਸਕਦੇ। ਤੇ ਬਿਲਕੁਲ ਜਾਇਜ਼ ਹੈ ਕਿ ਜੇ ਕੋਈ ਵੱਡਾ ਕ੍ਰਿਮੀਨਲ ਉਹਨਾਂ ਕੇਸਾਂ ਵਿੱਚ ਨਾ ਫਸ ਸਕੇ ਤਾਂ ਲੋਕ, ਬੜੀ ਪੁਰਾਣੀ ਹੈ ਕਿ ਇਨਫੋਰਸਮੈਂਟ ਤੁਸੀਂ ਇਨਕਮ ਟੈਕਸ ਵਿੱਚ ਵੀ ਫਸਾ ਸਕਦੇ ਹੋ, ਤੁਸੀਂ ਕਰਪਸ਼ਨ ਐਕਟ ਵਿੱਚ ਵੀ ਫਸਾ ਸਕਦੇ ਹੋ। ਤਾਂ ਇਸ ਕਰਕੇ FIR ਜਾਇਜ਼ ਹੈ, ਇਨਵੈਸਟੀਗੇਸ਼ਨ ਜਾਇਜ਼ ਹੈ, ਬਟ ਕਿਉਂਕਿ 3 ਸਾਲ ਖਰਾਬ ਕਰਤੇ ਤਾਂ ਤੁਹਾਡੇ ਕੋਲ 2 ਸਾਲ ਰਹਿ ਗਏ, 1.5 ਸਾਲ, ਤੁਸੀਂ ਇਹਦੇ ਨੂੰ ਮੁਕੰਮਲ ਕਿਵੇਂ, ਸਿਰੇ ਕਿੱਦਾਂ ਚੜਾਓਗੇ?
ਅੱਛਾ।
ਹਾਲੇ ਤੁਸੀਂ ਚਾਰਜ ਫਾਈਲ ਕਰਨਾ, ਫਿਰ ਉਹ ਚੈਲੰਜ ਕਰਨਗੇ, ਫਿਰ ਤੁਸੀਂ ਟਰਾਇਲ ਨੂੰ 2-4 ਸਾਲ ਲੱਗਣਗੇ। ਤਾਂ ਇਸ ਕਰਕੇ ਮੈਨੂੰ ਤਾਂ ਇਹ ਸ਼ਿਕਵਾ ਹੈ ਸਰਕਾਰ ਨਾਲ ਕਿ ਤੁਸੀਂ ਇੰਨੇ ਵੱਡੇ ਪਲੇਟਫਾਰਮ ਤੇ ਆਏ ਸੀ ਕਰਪਸ਼ਨ ਦੂਰ ਕਰਨ ਲਈ, ਤੁਹਾਡੇ ਕੋਲ ਸਿੱਧਾ ਕੇਸ ਸੀ ਜਿਹੜਾ ਤੁਸੀਂ 3 ਸਾਲ ਬਾਅਦ ਸੋਚ ਸਕਦੇ, ਉਦੋਂ ਵੀ ਕਰ ਸਕਦੇ ਸੀ।
ਪਰ
ਹੁਣ ਤੱਕ ਚਲਾਨ ਪੇਸ਼ ਕਰਕੇ, ਇਨਵੈਸਟੀਗੇਸ਼ਨ ਪੇਸ਼ ਕਰਕੇ ਤੁਸੀਂ, ਐਂਡ ਇਹ ਪਬਲਿਕ ਇਸ਼ੂ ਸੀ ਉਸ ਵੇਲੇ।
ਹੂੰ ਹੂੰ
He surrendered in April, February, ਤੇ ਅਗਸਤ ਵਿੱਚ ਬੇਲ ਮਿਲੀ ਸੀ।
ਹੂੰ ਹੂੰ
ਸੋ ਇਹ ਐਸਾ ਨਹੀਂ ਸੀ ਕਿ ਸਰਕਾਰ ਨੂੰ ਨਹੀਂ ਸੀ ਪਤਾ।
ਹੂੰ।
2022 ਵਿੱਚ ਮਜੀਠੀਆ ਸਾਹਿਬ ਦੀ ਅਰੈਸਟ, ਮਜੀਠੀਆ ਸਾਹਿਬ ਦੀ ਰਿਲੀਜ਼, ਇਹ ਵੱਡਾ ਪਬਲਿਕ ਇਸ਼ੂ ਸੀ।